ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਇੱਕ ਵਰਤਾਰਾ ਜਿਹੜਾ ਦਲ ਬਦਲੀਆਂ ਦਾ, ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਜਦੋਂ ਕਿ ਚੋਣਾਂ ਦੇ ਪ੍ਰੋਸੈਸ ਜਿਹੜਾ ਉਹ ਸ਼ੁਰੂ ਹੋ ਗਿਆ, ਲਗਭਗ ਸਾਰੀਆਂ ਪਾਰਟੀਆਂ ਨੇ ਬੀਜੇਪੀ ਨੂੰ ਛੱਡ ਕੇ ਤੇ ਇੱਕ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਨੇ ਅਜੇ ਜਿਹੜੀ ਫਿਰੋਜ਼ਪੁਰ ਸੀਟ ਆ ਉੱਥੋਂ ਉਮੀਦਵਾਰ ਦਾ ਐਲਾਨ ਕਰਨਾ ਬਾਕੀ ਹੈ ਤੇ ਕਾਫੀ ਰੌਚਕ ਜਿਹੜੀ ਸਥਿਤੀ ਇਸ ਵੇਲੇ ਬਣੀ ਹੋਈ ਹੈ। ਇਸ ਰੌਚਕਤਾ ਦੇ ਵਿੱਚ ਜਿਹੜਾ ਇੱਕ ਦਿਨ ਪਹਿਲਾਂ ਹੀ ਜਿਹੜਾ ਦਲਬੀਰ ਸਿੰਘ ਗੋਲਡੀ ਹੈ, ਜਿਨ੍ਹਾਂ ਕਿਹਾ ਸੀ ਵੀ ਉਹ ਕਦੇ ਦਲ ਬਦਲੀ ਨਹੀਂ ਕਰਨਗੇ, ਤੇ ਉਹਨਾਂ ਨੇ ਦਲ ਬਦਲੀ ਕਰਕੇ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਉਸੇ ਤਰ੍ਹਾਂ ਹੀ ਜਿਹੜੇ ਸਰਜੀਤ ਸਿੰਘ ਗੜ੍ਹੀ ਹੈ, ਜਿਨ੍ਹਾਂ ਨੂੰ ਬੀਜੇਪੀ ਨੇ ਪਟਿਆਲਾ ਦਿਹਾਤੀ ਦਾ ਪ੍ਰਧਾਨ ਬਣਾਇਆ ਸੀਗਾ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੇ ਮੈਂਬਰ ਵੀ ਰਹੇ, ਉਹ ਦੁਬਾਰਾ ਕੱਲ੍ਹ ਜਿਹੜਾ ਬੀਜੇਪੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਿਆ। ਇਸ ਤੋਂ ਇਲਾਵਾ ਛੋਟੀਆਂ-ਮੋਟੀਆਂ ਹੋਰ ਵੀ ਆਵਾਜਾਈ ਰਹਿ ਰਹੀ ਹੈ ਤੇ ਲੱਗਦਾ ਕਿ ਚੋਣਾਂ ਨਿਬੜਨ ਤੱਕ ਵੀ ਇਹ ਆਵਾਜਾਈ ਜਿਹੜੀ ਹੈ ਨਾ, ਆਇਆ ਰਾਮ ਗਿਆ ਰਾਮ ਦੀ ਰਾਜਨੀਤੀ ਜਾਰੀ ਰਹੇਗੀ। ਤੇ ਜੰਡੂ ਸਾਹਿਬ, ਇਹ ਜਿਹੜਾ ਵਰਤਾਰਾ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੀ ਇਸ ਤੋਂ ਤਾਂ ਇਹ ਲੱਗਦਾ ਵੀ ਜਿਹੜੇ ਆਗੂ ਨੇ ਉਹਨਾਂ ਦੀ ਕੋਈ ਕਮਿਟਮੈਂਟ, ਉਹਨਾਂ ਦੀ ਕੋਈ ਵਚਨਬੱਧਤਾ ਨਹੀਂ ਰਹੀ। ਲੋਕਾਂ ਨਾਲ ਉਹਨਾਂ ਦੇ ਵਾਅਦੇ ਤੱਕ ਕੀ ਨਿਭਾਉਣਗੇ ਜਿਨ੍ਹਾਂ ਦੀ ਆਪਣੀ ਜਿਹੜੀ ਹੈ ਪਾਰਟੀਆਂ ਪ੍ਰਤੀ ਜਿਹੜੀ ਹੈ ਉਹ ਕੋਈ ਵਫਾਦਾਰੀ ਨਹੀਂ। ਤੁਸੀਂ ਇਸ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਵਰਤਾਰਾ ਤਾਂ ਬਹੁਤ ਪੁਰਾਣਾ ਹੈਗਾ, ਹਰਿਆਣਾ ਤੋਂ ਹੀ ਸ਼ੁਰੂ ਹੋਇਆ ਸੀਗਾ। ਆਇਆ ਰਾਮ ਗਿਆ ਰਾਮ ਜਿਹੜਾ ਤੁਸੀਂ ਨਾਂ ਲਿਆ, ਉਸ ਬੰਦੇ ਦਾ ਹੀ ਨਾਂ ਸੀਗਾ ਗਿਆ ਰਾਮ, ਤਾਂ ਉਹਦੇ ਤੋਂ ਹੀ ਇਹ ਗੱਲ ਸਾਰੀ ਜਿਹੜੀ ਹੈ ਸ਼ੁਰੂ ਹੋਈ ਸੀ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਜਦੋਂ ਭਜਨ ਲਾਲ ਦੀ ਸਰਕਾਰ ਸੀ ਹਰਿਆਣੇ ਦੇ ਵਿੱਚ, ਤਾਂ ਉਹ ਪੂਰੀ ਦੀ ਪੂਰੀ ਸਰਕਾਰ ਲੈ ਕੇ ਦੂਸਰੀ ਪਾਰਟੀ ਕਾਂਗਰਸ ਸ਼ਾਮਲ ਹੋ ਗਏ ਸੀ।
ਕਾਂਗਰਸ ਸ਼ਾਮਲ ਹੋ ਗਿਆ ਸੀ।
ਤਾਂ ਹਾਂ, ਤਾਂ ਸੋ ਇਸ ਕਰਕੇ ਇਹ ਵਰਤਾਰਾ ਕੋਈ ਨਵਾਂ ਤਾਂ ਨਹੀਂ ਹੈ, ਪਰ ਇਹ ਜ਼ਰੂਰ ਹੈ ਕਿ ਹੁਣ ਪਿਛਲੇ ਅਸੀਂ ਜਿਹੜੇ ਦਸ ਕੁ ਸਾਲ ਦੇਖਦੇ ਹਾਂ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇਸ ਤਰ੍ਹਾਂ ਦੇ ਜਿਹੜਾ ਵਰਤਾਰਾ ਸੀਗਾ ਉਹਨੂੰ ਬੜਾ ਹੁਲਾਰਾ ਦਿੱਤਾ, ਉਹਨੂੰ ਉਤਸ਼ਾਹਿਤ ਕੀਤਾ ਤੇ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਰਕਾਰਾਂ ਤੋੜਨ ਦੇ ਲਈ ਉਹਨਾਂ ਪਾਰਟੀਆਂ ਦੇ ਐਮ ਐਲ ਏ ਖਰੀਦ ਕੇ ਤਾਂ ਆਪਣੀਆਂ ਸਰਕਾਰਾਂ ਬਣਾਈਆਂ, ਚਾਹੇ ਉਹ ਕਰਨਾਟਕ ਹੋਵੇ, ਗੋਆ ਹੋਵੇ, ਮੱਧ ਪ੍ਰਦੇਸ਼ ਹੋਵੇ, ਉਹ ਸਾਰੇ 'ਚ ਇਸ ਤਰ੍ਹਾਂ ਦਾ ਭਾਣਾ ਵਾਪਰਿਆ ਤੇ ਇਸ ਤਰ੍ਹਾਂ ਹੀ ਉਹਨਾਂ ਨੇ ਮਹਾਰਾਸ਼ਟਰ ਵਿੱਚ ਵੀ ਕੀਤਾ। ਸੋ ਉਹ ਸਾਰੇ ਦਾ ਜਿਹੜਾ ਅਸਰ ਸੀਗਾ ਉਹ ਸਮੁੱਚੀ ਜਿਹੜੀ ਸਾਡੇ ਦੇਸ਼ ਦੀ ਰਾਜਨੀਤੀ ਹੈ ਉਹਦੇ ਉੱਤੇ ਪਿਆ ਹੈਗਾ। ਤੇ ਹੁਣ ਵੱਖ-ਵੱਖ ਥਾਵਾਂ ਤੇ ਜਿਹੜੇ ਆਗੂ ਸਥਾਪਿਤ ਹੋ ਚੁੱਕੇ ਆ ਜਾਂ ਜਿਹੜੇ ਪਹਿਲਾਂ ਚੋਣਾਂ ਲੜ ਚੁੱਕੇ ਆ, ਐਮਪੀ ਬਣ ਚੁੱਕੇ ਆ ਜਾਂ ਐਮਐਲਏ ਬਣ ਚੁੱਕੇ ਆ, ਉਹ ਫਿਰ ਇਹ ਹੁੰਦਾ ਹੈ ਕਿ ਅਸੀਂ ਤਾਂ ਐਮਐਲਏ ਹੈਗੇ ਹੀ ਆ ਤੇ ਦੂਸਰੀ ਪਾਰਟੀ ਫਿਰ ਉਹਦੇ ਅਨੁਸਾਰ ਉਹਦੇ ਨਾਲ ਸੌਦੇਬਾਜ਼ੀ ਹੁੰਦੀ ਹੈ ਔਰ ਪੈਸਿਆਂ ਦਾ ਲੈਣ ਦੇਣ ਵੀ ਹੁੰਦਾ, ਤੇ ਇੱਥੋਂ ਤੱਕ ਕਿ ਫਿਰ ਇਹ ਕਮਿਟਮੈਂਟ ਹੁੰਦੀ ਹੈ ਕਿ ਤੁਹਾਨੂੰ ਉੱਥੋਂ ਅਸੀਂ ਟਿਕਟ ਵੀ ਦਿਆਂਗੇ ਜਿੱਥੋਂ ਤੁਸੀਂ ਲੜਨਾ ਚਾਹੁੰਦੇ ਹੋ। ਤਾਂ ਇਹ ਹੀ ਜਿਹੜਾ ਵਰਤਾਰਾ ਹੈਗਾ ਪੰਜਾਬ ਵਿੱਚ ਵੱਡੇ ਪੱਧਰ ਤੇ ਇਸ ਵੇਲੇ ਵਾਪਰ ਰਿਹਾ ਹੈਗਾ। ਤੇ ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਜਿਹੜੇ ਵਰਕਰ ਪਾਰਟੀਆਂ ਦੇ ਸੀ ਉਹ ਬੜੀ ਕਮਿਟਮੈਂਟ ਨਾਲ ਪਾਰਟੀ ਪ੍ਰਤੀ ਪ੍ਰਤੀਬੱਧਤਾ, ਸਿਧਾਂਤਾਂ ਪ੍ਰਤੀ ਪ੍ਰਤੀਬੱਧਤਾ, ਫਿਰ ਵਿਚਾਰਧਾਰਾ ਨਾਲ ਆਪਣੀ ਪ੍ਰਤੀਬੱਧਤਾ, ਉਹ ਸਾਰਾ ਕੁਝ ਜਿਹੜਾ ਸੀਗਾ ਉਹ ਖਤਮ ਹੋ ਗਿਆ। ਹੁਣ ਜਿਹੜੇ ਆਗੂ ਹੈਗੇ ਆ ਉਹ ਸਿਰਫ ਤੇ ਸਿਰਫ ਆਪਣਾ ਸਵਾਰਥ ਦੇਖਦੇ ਆ, ਉਹਨੂੰ ਨਾ ਲੋਕਾਂ ਦੇ ਹਿੱਤ ਨਾਲ ਕੋਈ ਸਰੋਕਾਰ ਨੇ, ਨਾ ਪੰਜਾਬ ਦੇ ਹਿੱਤਾਂ ਨਾਲ ਕੋਈ ਸਰੋਕਾਰ ਨੇ। ਉਹ ਤਾਂ ਸਿਰਫ ਆਪਣਾ ਤੇ ਆਪਣੇ ਪਰਿਵਾਰ ਦਾ ਹਿੱਤ ਦੇਖਦੇ। ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਜ਼ਿਆਦਾ ਇਹ ਇਹਦਾ ਲਾਭ ਹੋ ਸਕਦਾ, ਉਹ ਉਸ ਪਾਸੇ ਨੂੰ ਮੂੰਹ ਕਰ ਲੈਂਦੇ ਆ, ਉਸ ਪਾਰਟੀ ਚਲੇ ਜਾਂਦੇ ਆ, ਉੱਥੇ ਜਾ ਕੇ ਜੁੜ ਜਾਂਦੇ ਆ। ਤਾਂ ਇਹੀ ਕਾਰਨ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਹੋਰ ਥਾਵਾਂ ਤੇ ਤਾਂ ਚਲੋ ਈਡੀ ਦੀ, ਸੀਬੀਆਈ ਦੀ ਜਾਂ ਇਨਕਮ ਟੈਕਸ, ਇਹਨਾਂ ਏਜੰਸੀਆਂ ਦੀ ਵਰਤੋਂ ਕਰਕੇ ਭਾਰਤੀ ਜਨਤਾ ਪਾਰਟੀ ਨੇ ਕੀਤਾ, ਪਰ ਪੰਜਾਬ ਦੇ ਵਿੱਚ ਆਪਣੇ ਤੌਰ ਤੇ ਵੀ ਬਹੁਤ ਕੁਝ ਵਾਪਰ ਰਿਹਾ ਹੈਗਾ। ਜਿਸ ਤਰ੍ਹਾਂ ਜਦੋਂ ਕਾਂਗਰਸ ਦੇ ਨਾਲ ਅੱਗੇ ਉਹ ਆਗੂ ਜਿਨ੍ਹਾਂ ਨੇ ਪਿਛਲੇ ਲਗਭਗ ਤਿੰਨ ਦਹਾਕੇ ਕਾਂਗਰਸ ਨੂੰ ਪੰਜਾਬ 'ਚ ਸਥਾਪਿਤ ਕੀਤਾ, ਉਹਦੇ ਜਥੇਬੰਦੀ ਲਈ ਕੰਮ ਕੀਤਾ ਔਰ ਬਕਾਇਦਾ ਦੋ ਵਾਰੀ ਮੁੱਖ ਮੰਤਰੀ ਬਣੇ ਕੈਪਟਨ ਅਮਰਿੰਦਰ ਸਿੰਘ। ਇਸ ਤਰ੍ਹਾਂ ਜਿਹੜੇ ਸੁਨੀਲ ਜਾਖੜ ਹੋਣੀ ਪ੍ਰਧਾਨ ਸੀਗੇ ਜਿਹੜੇ ਕਾਂਗਰਸ ਦੇ ਲੰਮਾ ਸਮਾਂ ਰਹੇ, ਉਹ ਵੀ ਉੱਥੇ ਚਲੇ ਗਏ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਮੰਤਰੀ ਤੇ ਆਗੂ ਤੇ ਵਿਧਾਇਕ ਸੀ ਉਹ ਗਏ। ਹੁਣ ਚੋਣਾਂ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਚੋਣਾਂ ਵਿੱਚ ਇਸ ਰੁਝਾਨ ਨੂੰ ਹੋਰ ਜ਼ਿਆਦਾ ਉਤਸ਼ਾਹ ਮਿਲਿਆ ਹੈਗਾ ਤੇ ਕਈ ਵਾਰੀ ਇਹ ਲੱਗਦਾ ਹੈ ਕਿ ਸ਼ਾਇਦ ਪਾਰਟੀਆਂ ਕੋਲੇ ਆਪਣੀ ਪਾਰਟੀਆਂ ਦੇ ਅੰਦਰ ਉਸ ਤਰ੍ਹਾਂ ਦੇ ਆਗੂ ਰਹੇ ਨਹੀਂ ਹੈ ਕਿ ਜਿਨ੍ਹਾਂ ਨੂੰ ਉਹ ਅੱਗੇ ਲਿਆ ਕੇ ਚੋਣ ਲੜ ਸਕਣ। ਹੁਣ ਅਸੀਂ ਆਮ ਆਦਮੀ ਪਾਰਟੀ ਦਾ ਵਰਤਾਰਾ ਵੀ ਤੁਸੀਂ ਦੇਖੋ ਕਿ ਉਹਨਾਂ ਨੇ ਆਪਣੇ ਐਮ ਐਲ ਏ, ਮੰਤਰੀ ਉਹੀ ਸਾਰੇ ਖੜੇ ਕਰਤੇ ਅੱਠ ਦੇ ਅੱਠ ਕਰੀਬ। ਇਸ ਤਰ੍ਹਾਂ ਹੀ ਹੁਣ ਜਿਸ ਤਰ੍ਹਾਂ ਤੁਸੀਂ ਦਲਵੀਰ ਗੋਲਡੀ ਦਾ ਨਾਂ ਲਿਆ ਕਿ ਅਜੇ ਕੁਝ ਦਿਨ ਪਹਿਲਾਂ ਹੀ ਵੱਖਰਾ ਬਿਆਨ ਦਿੱਤਾ ਸੀ ਉਹਨਾਂ ਨੇ ਤੇ ਹੁਣ ਬਿਲਕੁਲ ਹੀ ਉਸ ਤੋਂ ਉਲਟ ਜਾ ਕੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਮਤਲਬ ਹੁਣ ਇਹ ਨਹੀਂ ਤੁਸੀਂ ਕਹਿ ਸਕਦੇ ਜਿਵੇਂ ਅੱਗੇ ਸਥਾਪਿਤ ਹੁੰਦੀ ਸੀ ਗੱਲ ਕਿ ਇਹ ਕਾਂਗਰਸੀ ਆਗੂ ਹੈ, ਇਹ ਅਕਾਲੀ ਆਗੂ ਹੈ, ਇਹ ਆਪ ਦਾ ਆਗੂ ਹੈ, ਇਹ ਭਾਜਪਾਈ ਆਗੂ ਹੈ। ਮਤਲਬ ਉਹ ਸਾਰੀ ਗੱਲ ਜੀ ਜਿਵੇਂ ਲੱਗਦਾ ਹੈ ਕਿ ਖਤਮ ਹੋ ਕੇ ਤੇ ਇਹ ਗੱਲ ਆ ਗਈ ਕਿ ਕੋਈ ਕੋਈ ਵੀ ਕਿਤੇ ਥਾਂ ਤੇ ਜਾ ਸਕਦਾ ਜਿੱਥੇ ਉਹਨੂੰ ਸਵਾਰਥ ਹੁੰਦਾ ਪੂਰਾ ਹੁੰਦਾ ਹੋਵੇ। ਕਿਉਂਕਿ ਇਹ ਅਸੀਂ ਅੱਗੇ ਵੀ ਕਈ ਵਾਰ ਗੱਲ ਕਰ ਚੁੱਕੇ ਹਾਂ ਕਿ ਜਿਹੜੀ ਰਾਜਨੀਤੀ ਆ ਹੁਣ ਅਸਲ 'ਚ ਉਹ ਵਪਾਰ ਬਣ ਗਿਆ ਤੇ ਜਿੱਥੇ ਵਪਾਰ ਚੰਗਾ ਚਮਕਦਾ, ਉਮੀਦਵਾਰ ਜਾਂ ਆਗੂ ਜਿਹੜਾ ਹੈ ਉਹ ਉਸ ਪਾਰਟੀ ਵੱਲ ਤੇ ਉਧਰ ਨੂੰ ਚਲੇ ਜਾਂਦਾ ਜਿੱਥੇ ਉਹਨੂੰ ਲੱਗੇ ਕਿ ਮੈਨੂੰ ਸੱਤਾ ਮਿਲ ਸਕਦੀ ਹੈ, ਮੈਨੂੰ ਟਿਕਟ ਮਿਲ ਸਕਦੀ ਹੈ, ਮੇਰੀ ਕੋਈ ਜਿਹੜੀ ਵੱਧ ਉੱਥੇ ਵੈਲਿਊ ਐਡ ਹੋ ਸਕਦੀ ਹੈ। ਸੋ ਇਸ ਕਰਕੇ ਜਿਹੜਾ ਸਾਰਾ ਵਰਤਾਰਾ ਹੈ ਜੰਮੂ ਜੀ, ਇਹ ਚੋਣਾਂ ਕਰਕੇ ਤਾਂ ਹੈ ਹੀ ਹੈ। ਹੁਣ ਅਸੀਂ ਦੇਖਦੇ ਹਾਂ ਕਿ ਜਿਹੜੇ ਲਗਭਗ ਜਿਹੜੀਆਂ ਇਸ ਵੇਲੇ ਪੰਜਾਬ ਦੇ ਅੰਦਰ ਪੰਤਾਲੀ ਪਰਸੈਂਟ ਇੱਕ ਰਿਪੋਰਟ ਜਿਹੜੀ ਅਖਬਾਰਾਂ 'ਚ ਛਪੀ ਹੈ ਕਿ ਉਹਦੇ ਅਨੁਸਾਰ ਉਮੀਦਵਾਰ ਜਿਹੜੇ ਹੈਗੇ ਆ, ਉਮੀਦਵਾਰ ਐਲਾਨੇ ਗਏ ਆ, ਉਹਨਾਂ ਚੋਂ ਪੰਤਾਲੀ ਪਰਸੈਂਟ ਉਮੀਦਵਾਰ ਜਿਹੜੇ ਆ ਉਹ ਦਲ ਬਦਲੀ ਕਰਕੇ ਆਏ ਆ। ਉਹਨਾਂ ਦੀ ਜਿਹੜੀ ਮਾਂ ਪਾਰਟੀ ਹੋਰ ਸੀ, ਜਾਂ ਜੇ ਕੋਈ ਕਾਂਗਰਸ ਚੋਂ ਗਿਆ, ਕੋਈ ਅਕਾਲੀਆਂ ਚੋਂ ਗਿਆ, ਕੋਈ ਬਸਪਾ ਚੋਂ ਗਿਆ, ਕੋਈ ਆਪ ਚੋਂ ਗਿਆ। ਸੋ ਇਸ ਕਰਕੇ ਉਹ ਵੱਖ-ਵੱਖ ਤਰ੍ਹਾਂ ਜਿਹੜੇ ਹੈਗੇ ਆ, ਸਾਰਾ ਕੁਝ ਜਿਹੜਾ ਹੈ ਜਿਵੇਂ ਮਿਲਗੋਭਾ ਜਿਹਾ ਹੋ ਗਿਆ ਹੁੰਦਾ, ਉਹ ਇਸ ਤਰ੍ਹਾਂ। ਹੁਣ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਜਲੰਧਰ ਦੀ ਜੇ ਉਦਾਹਰਨ ਲਈਏ ਤੇ ਸੁਸ਼ੀਲ ਕੁਮਾਰ ਰਿੰਕੂ ਹੈ, ਉਹ ਪਹਿਲਾਂ ਕਾਂਗਰਸ ਦੇ ਵਿਧਾਇਕ ਸੀਗੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਲੋਕ ਸਭਾ ਦੀ ਚੋਣ ਲੜੀ, ਉਪ ਚੋਣ, ਉਹ ਉੱਥੋਂ ਵੀ ਛੱਡਿਆ, ਹੁਣ ਉਹ ਆਣ ਕੇ ਭਾਜਪਾ ਦੇ ਉਮੀਦਵਾਰ ਬਣ ਗਏ। ਸੋ ਇਸ ਕਰਕੇ ਕਿਸੇ ਵੀ ਜਿਹੜੇ ਇਸ ਤਰ੍ਹਾਂ ਦੇ ਆਗੂ ਹੈਗੇ ਆ, ਉਹਨਾਂ ਤੇ ਲੋਕ ਹੁਣ ਭਰੋਸਾ ਲੱਗਦਾ ਨਹੀਂ ਕਰਨਗੇ। ਔਰ ਵੈਸੇ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਪੰਤਾਲੀ ਪਰਸੈਂਟ ਤੇ ਸੰਤਾਲੀ ਉਮੀਦਵਾਰ ਹੁਣ ਤੱਕ ਜਿਹੜੇ ਆ ਉਹ ਐਲਾਨੇ ਗਏ ਆ, ਤੇ ਉਹਨਾਂ ਵਿੱਚੋਂ ਜਿਹੜੇ ਇੱਕੀ ਉਮੀਦਵਾਰ ਹੈ ਉਹ ਦੂਸਰੀਆਂ ਪਾਰਟੀਆਂ ਚੋਂ ਆਏ ਹੋਏ ਆ। ਸਿਰਫ ਇੱਕੋ ਇੱਕ ਜਿਹੜੀ ਇੱਕ ਗੁਰਦਾਸਪੁਰ ਦਾ ਹਲਕਾ ਹੈਗਾ ਜਿਹਦੇ ਵਿੱਚ ਤੁਸੀਂ ਕਹਿ ਸਕਦੇ ਆ ਕਿ ਜਿਹੜੇ ਟਕਸਾਲੀ ਜਾਂ ਜਿਹੜੇ ਪੁਰਾਣੇ ਪਾਰਟੀਆਂ ਦੇ ਆਗੂ ਜਾਂ ਸਥਾਪਿਤ ਪਾਰਟੀਆਂ ਦੇ ਆਗੂ ਸੀਗੇ ਉਹ ਉੱਥੇ ਮੈਦਾਨ 'ਚ ਉਤਰੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਨੇ, ਚਾਹੇ ਜਿਹੜੇ ਭਾਜਪਾ ਦੇ ਦਿਨੇਸ਼ ਬੱਬੂ ਹੋਣੀ ਨੇ, ਔਰ ਇਸ ਤਰ੍ਹਾਂ ਹੀ ਜਿਹੜੇ ਅਕਾਲੀ ਦਲ ਦੇ ਹੈਗੇ ਡਾਕਟਰ ਦਲਜੀਤ ਸਿੰਘ ਚੀਮਾ ਹੈਗੇ ਨੇ, ਤਾਂ ਇਹ ਸਾਰਾ ਜਾਂ ਆਪ ਦੇ ਜਿਹੜੇ ਸ਼ੈਰੀ ਕਲਸੀ ਹੈਗੇ ਆ, ਇਹ ਸੋ ਸਾਰਾ ਜਿਹੜਾ ਉਹ ਉਹ ਇਸ ਤਰ੍ਹਾਂ ਲੱਗਦਾ। ਪਰ ਬਾਕੀ ਬਹੁਤੀਆਂ ਥਾਵਾਂ ਤੇ ਹੁਣ ਜਲੰਧਰ 'ਚ ਤਾਂ ਸਾਰੇ ਹੀ ਲੱਗਦਾ ਹੈ ਕਿ ਜਿਵੇਂ ਦਲ ਬਦਲੂ ਹੀ ਉੱਥੇ ਉਹਨਾਂ ਦੇ ਵਿੱਚ ਹੀ ਮੁਕਾਬਲਾ ਹੋ ਰਿਹਾ, ਆਪਣੇ ਚਰਨਜੀਤ ਸਿੰਘ ਚੰਨੀ ਨੂੰ ਛੱਡ ਕੇ ਕਾਂਗਰਸ ਦੇ ਉਮੀਦਵਾਰ ਨੂੰ। ਸੋ ਇਹ ਸਾਰਾ ਵਰਤਾਰਾ ਹੈਗਾ, ਇਹ ਆਪੋ ਆਪਣੇ ਜਿਹੜੇ ਸਵਾਰਥ ਹੈ ਉਹਨਾਂ ਨਾਲ ਜੁੜ ਕੇ ਇਸ ਨੂੰ ਹੋਰ ਵੀ ਉਤਸ਼ਾਹ ਮਿਲਿਆ। ਔਰ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਸਮੇਂ 'ਚ ਇਸ ਗੱਲ ਨੂੰ ਹੋਰ ਵੀ ਉਭਾਰਿਆ, ਹੁਣ ਅਸੀਂ ਭਾਰਤੀ ਜਨਤਾ ਪਾਰਟੀ 'ਚ ਵੀ ਦੇਖੋਗੇ ਬਹੁਤੇ ਜਿਹੜੇ ਉਹਨਾਂ ਦੇ ਉਮੀਦਵਾਰ ਹੈ ਉਹ ਪੁਰਾਣੇ ਜਿਹੜੇ ਕਾਂਗਰਸੀ ਨੇ। ਸੋ ਇਸ ਕਰਕੇ ਇਸ ਵਰਤਾਰੇ ਨੂੰ ਰੋਕਣ ਦੀ ਲੋੜ ਹੈ, ਇਹਨੂੰ ਕਾਨੂੰਨੀ ਤੌਰ ਤੇ ਵੀ ਇਹਦੇ ਤੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਬੰਦਸ਼ਾਂ ਜ਼ਰੂਰ ਲੱਗਣੀਆਂ ਚਾਹੀਦੀਆਂ, ਨਹੀਂ ਤੇ ਲੋਕਾਂ ਦਾ ਜਿਸ ਤਰ੍ਹਾਂ ਆਗੂਆਂ ਦਾ ਭਰੋਸਾ ਉੱਠੇਗਾ, ਇਸ ਤਰ੍ਹਾਂ ਸਿਸਟਮ ਤੋਂ ਵੀ ਭਰੋਸਾ ਉੱਠੇਗਾ ਔਰ ਲੋਕ ਹੋਰ ਤਰ੍ਹਾਂ ਆਪਣੀ ਸੋਚ ਜਿਹੜੀ ਲੈ ਕੇ ਫਿਰ ਅੱਗੇ ਆਉਣਗੇ। ਔਰ ਉਹਨਾਂ ਉਮੀਦਵਾਰਾਂ ਨੂੰ ਹੁਣ ਪੰਜਾਬ 'ਚ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਲੋਕ ਜਿਹੜੇ ਇਹਨਾਂ ਬਾਰੇ ਆਪਣਾ ਫੈਸਲਾ ਸੁਣਾਉਂਦੇ ਆ। ਇਹ ਸਾਨੂੰ ਚਾਰ ਜੂਨ ਤੋਂ ਬਾਅਦ ਹੀ ਸਾਰੀ ਗੱਲ ਸਪਸ਼ਟ ਹੋਏਗੀ ਕਿ ਲੋਕ ਇਹਨਾਂ ਦਲ ਬਦਲੂਆਂ ਨੂੰ ਮੂੰਹ ਲਾਉਂਦੇ ਆ ਕਿ ਨਹੀਂ ਲਾਉਂਦੇ।
ਜੰਡੂ ਸਾਹਿਬ, ਜਿਹੜੇ ਆਗੂਆਂ ਦੀ ਜਿਨ੍ਹਾਂ ਨੇ ਟਿਕਟਾਂ ਲੈਣ ਲਈ ਦਲ ਬਦਲੀ ਕੀਤੀ, ਉਹਨਾਂ ਦੀ ਕੋਈ ਵਚਨਬੱਧਤਾ ਨਹੀਂ ਹੈਗੀ, ਤਾਂ ਲੋਕਾਂ ਨਾਲ ਕੀ ਵਾਅਦੇ ਕਰਨਗੇ, ਲੋਕਾਂ ਨਾਲ ਉਹਨਾਂ ਦੇ ਵਾਅਦੇ ਕੀ ਵਫਾ ਹੋਣਗੇ?
ਨਹੀਂ, ਜੰਮੂ ਜੀ ਉਹਨਾਂ ਦੀ ਪ੍ਰਤੀਬੱਧਤਾ ਤਾਂ ਹੈਗੀ ਹੈ, ਪ੍ਰਤੀਬੱਧਤਾ ਆਪਣੇ ਪਰਿਵਾਰ ਨਾਲ ਹੈ, ਆਪਣੇ ਸੈਲਫ ਨਾਲ ਹੈ। ਮੈਂ ਤਾਂ ਕਹਿ ਰਿਹਾ ਕਿ ਸਵਾਰਥੀ ਹਿੱਤਾਂ ਕਰਕੇ ਉਹਨਾਂ ਦੇ ਜਿੱਥੇ ਉਹਨਾਂ ਦੇ ਹਿੱਤ ਪੂਰੇ ਹੁੰਦੇ ਉੱਥੇ ਜਾਂਦੇ, ਲੋਕਾਂ ਨਾਲ ਤਾਂ ਉਹਨਾਂ ਦੀ ਕੋਈ ਕਮਿਟਮੈਂਟ ਨਹੀਂ ਰਹੀ।
ਸੋ ਇਹ ਹੋ ਗਿਆ ਵੀ ਜਿਹੜਾ ਰਾਜਨੀਤੀ ਵੀ ਇੱਕ ਧੰਦਾ ਬਣ ਗਿਆ, ਧੰਦੇ ਦੇ ਵਿੱਚ ਜਿਹੜਾ ਪੈਸਾ ਲਾਓ ਤੇ ਪੈਸਾ ਕਮਾਉਣ ਦੀ ਜਦੋਂ ਗੱਲ ਹੋਣ ਲੱਗ ਜਾਏ, ਵੱਡੇ ਪੱਧਰ ਤੇ ਹੋ ਰਹੀ ਹੈ।
ਇੱਕ ਤਾਂ ਇਹਦੇ ਵਿੱਚ ਇਹ ਵੀ ਹੈ ਜੰਮੂ ਜੀ ਕਿ ਜਿਹੜਾ ਚੋਣਾਂ ਲੜਨਾ ਉਹ ਬਹੁਤ ਮਹਿੰਗਾ ਹੋ ਗਿਆ। ਹੁਣ ਸਧਾਰਨ ਬੰਦਾ ਤਾਂ ਚੋਣ ਲੜਨ ਦਾ ਸੋਚ ਵੀ ਨਹੀਂ ਸਕਦਾ ਕਿ ਜਿੰਨਾ ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਰਚਣਾ ਚੋਣ ਤੇ, ਉਹ ਹੁਣ ਜਿਹੜਾ ਬੰਦਾ ਲੱਖਾਂ ਕਰੋੜਾਂ ਖਰਚੇਗਾ ਤਾਂ ਉਹ ਜ਼ਰੂਰ ਹੈ ਕਿ ਉਹ ਲੱਖਾਂ ਕਰੋੜਾਂ ਉਸ ਤਰ੍ਹਾਂ ਹੀ ਤਾਂ ਖਰਚੇਗਾ ਨਹੀਂ, ਉਹ ਤਾਂ ਆਪਣੀ ਇਨਵੈਸਟਮੈਂਟ ਕਰੇਗਾ ਤੇ ਉਹਦੇ ਬਦਲੇ ਵੀ ਉਹਨੂੰ ਕੁਛ ਨਾ ਕੁਛ ਚਾਹੇਗਾ ਕਿ ਮੈਨੂੰ ਜਿਹੜਾ ਉਹ ਪੈਸਾ ਮਿਲੇ, ਜਾਂ ਉਹ ਕਿੱਥੋਂ ਉਹਨੂੰ ਨੇ ਪੂਰਾ ਉਹ ਕਰਨਾ ਹੈਗਾ ਜਿਹੜਾ ਉਹਨੇ ਖਰਚਿਆ।
ਖਰਚਾ।
ਸੋ ਇਸ ਕਰਕੇ ਉਹਦੇ ਨਾਲ ਕਰਪਸ਼ਨ ਨੂੰ ਵੀ ਉਤਸ਼ਾਹ ਮਿਲਦਾ ਹੈ ਤੇ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਗੱਲਾਂ ਹੈਗੀਆਂ, ਰਾਜਨੀਤੀ ਦੇ ਜਿਹੜੀ ਕਮਿਟਮੈਂਟ ਹੈ ਉਹ ਵੀ ਨਹੀਂ ਰਹਿੰਦੀ, ਉਹ ਵੀ ਟੁੱਟ ਜਾਂਦੀ ਹੈ।
ਇੱਕ ਮਤਲਬ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਆਗੂ ਚਲੇ ਜਾਂਦਾ, ਫਿਰ ਉਹਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਗੱਦਾਰ ਕਹਿਣ ਤੱਕ ਜਾਂਦੇ, ਤੇ ਜਦੋਂ ਉਹਨਾਂ 'ਚ ਆ ਜਾਂਦਾ ਹੈ ਤਾਂ ਉਦੋਂ ਉਹਦਾ ਸਵਾਗਤ ਕਰਦੇ ਵੀ ਇਹਨੇ ਬਹੁਤ ਵਧੀਆ ਕੰਮ ਕੀਤਾ, ਵਧੀਆ ਇਹਨਾਂ ਫੈਸਲਾ ਲਿਆ। ਇਹ ਟਕਰਾਅ ਜਿਹੜਾ ਹੈ
ਇਹ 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 ਵੀ ਇਹ ਵੀ ਜੰਮੂ ਜੀ, ਇਹ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਇਹ ਵੀ ਰੁਝਾਨ ਸੈੱਟ ਕੀਤਾ ਹੈ ਕਿ ਜਿਹੜੇ ਜਿੰਨੇ ਵੀ ਭ੍ਰਿਸ਼ਟ ਆਗੂ ਉਹਨਾਂ ਕੋਲ ਗਏ, ਉਹ ਜਦੋਂ ਉਹਨਾਂ ਕੋਲ ਚਲੇ ਗਏ ਤਾਂ ਉਹ ਠੀਕ ਹੋ ਗਏ, ਉਹਨਾਂ ਦੇ ਕੇਸ ਵੀ ਬੰਦ ਹੋ ਗਏ। ਤਾਂ ਜਿਹੜੀ ਵਾਸ਼ਿੰਗ ਮਸ਼ੀਨ ਦੀ ਗੱਲ ਆਉਂਦੀ ਹੈ ਕਿ ਜਿਹੜਾ ਵੀ ਉੱਥੇ ਜਾਂਦਾ ਉਸ ਵਾਸ਼ਿੰਗ ਮਸ਼ੀਨ ਧੋ ਕੇ ਤੇ ਉਹ ਸਾਫ਼ ਹੋ ਜਾਂਦਾ, ਉਹਦੇ ਦਾਗ ਸਾਰੇ ਚਲੇ ਜਾਂਦੇ ਆ। ਉਹੋ ਹੀ ਗੱਲ ਇਹ ਉਸੇ ਵਰਤਾਰੇ ਦਾ ਜਿਹੜਾ ਇਹ ਹੈ, ਤੁਸੀਂ ਜਿਹੜੀ ਭਗਵੰਤ ਮਾਨ ਹੋਣਾਂ ਦੀ ਗੱਲ ਕਰ ਰਹੇ ਆ, ਉਹੀ ਵਰਤਾਰਾ ਇਹ ਹੈ ਕਿ ਜਿਹੜੇ ਜੇ ਤਾਂ ਕਿਤੇ ਬਾਹਰ ਬੈਠਾ ਬੰਦਾ ਫਿਰ ਉਹ ਗੱਦਾਰ ਵੀ ਹੈ, ਉਹ ਮਾੜਾ ਵੀ ਹੈ, ਉਹ ਭ੍ਰਿਸ਼ਟਾਚਾਰ ਵੀ ਹੈ, ਤੇ ਜੇ ਉਹਨਾਂ ਦੀ ਪਾਰਟੀ 'ਚ ਆ ਗਿਆ ਉਹ ਸੋਨਾ ਦੁੱਧ ਧੋਤਾ।
ਤੇ ਕੱਲ ਜਿਹੜੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹ ਬਹੁਤ ਖਫਾ ਨਜ਼ਰ ਆਏ। ਕੱਲ ਉਹ ਪਟਿਆਲੇ ਦੇ ਵਿੱਚ ਸੀਗੇ, ਉਹ ਆਪਣੇ ਡਾਕਟਰ ਧਰਮਵੀਰ ਗਾਂਧੀ ਉਹਨਾਂ ਦੀ ਚੋਣ ਮੁਹਿੰਮ ਲਈ ਇੱਕ ਦਫ਼ਤਰ ਜਿਹੜਾ ਸਨੌਰ ਹਲਕੇ ਦੇ ਵਿੱਚ ਖੋਲ੍ਹਣਾ ਸੀਗਾ। ਉਹਨਾਂ ਨੇ ਬਿੱਟੂ ਬਾਰੇ ਵੀ, ਗੋਲਡੀ ਬਾਰੇ ਵੀ ਬੜੀਆਂ ਤਲਖ ਟਿੱਪਣੀਆਂ ਕੀਤੀਆਂ। ਇਹ ਉਹਨਾਂ ਦਾ ਗੁੱਸਾ ਸਮਝੀਏ, ਇਹ ਕਿਹੜੀ ਰਣਨੀਤੀ ਹੋਈ? ਉੱਥੇ ਉਹਨਾਂ ਕਿਹਾ ਵੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੇਂਦਰ ਦੇ ਵਿੱਚ ਸਾਡੀ ਸਰਕਾਰ ਆ ਜਾਣੀ ਹੈ ਤੇ ਉਹ ਤੋਂ ਬਾਅਦ ਇਹ ਅੰਦਰ ਹੋਣਗੇ, ਇਸ ਕਿਸਮ ਦੀਆਂ ਟਿੱਪਣੀਆਂ ਕੀਤੀਆਂ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਜੰਮੂ ਜੀ ਸਾਰਾ ਚੋਣ ਦੇ ਮਾਹੌਲ ਦੀ ਗੱਲ ਹੈ, ਕੋਈ ਕਿਸੇ ਦੀ ਇਸ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਤਾਂ ਹੁੰਦੀਆਂ, ਬਾਅਦ ਚ ਜੁਮਲੇ ਬਣ ਜਾਂਦੀਆਂ ਇਹ ਚੀਜ਼ਾਂ। ਇਸ ਕਰਕੇ ਇਹਨਾਂ ਗੱਲਾਂ ਤੇ ਕੋਈ ਗੱਲ ਕਰਨੀ ਬਹੁਤਾ ਮੈਨੂੰ ਲੱਗਦਾ ਨਹੀਂ ਹੈ ਕੋਈ ਕਿ ਜੇ ਉਹਨਾਂ ਨੇ ਕਹਿ ਵੀ ਦਿੱਤਾ ਤੇ ਉਹ ਜੇ ਆ ਗਈ ਸਰਕਾਰ ਤਾਂ ਸਰਕਾਰ ਦਾ ਤਾਂ ਉਹਨਾਂ ਦਾ ਆਲਰੇਡੀ ਗੱਠਜੋੜ ਹੈ, ਇੰਡੀਆ ਗੱਠਜੋੜ ਦੀ ਹਿੱਸੇਦਾਰ ਹੈ ਆਮ ਆਦਮੀ ਪਾਰਟੀ। ਤਾਂ ਇਹ ਤਾਂ ਹੁਣ ਸਿਰਫ ਚੋਣਾਂ ਕਰਕੇ ਹੀ ਇੱਕ ਦੂਜੇ ਤੇ ਦੂਸ਼ਣਬਾਜ਼ੀ ਜਿਹੜੀ ਚੱਲ ਰਹੀ ਹੈ, ਉਸ ਤੋਂ ਬਾਅਦ ਫਿਰ ਸ਼ਾਇਦ ਗਲਵੱਕੜੀਆਂ ਪੈ ਜਾਣ ਜੇ ਸਰਕਾਰ ਬਣ ਗਈ ਤੇ ਇਹ ਇਹ ਵੀ ਚਾਹਣਗੇ ਕਿ ਸਾਡਾ ਵੀ ਕੋਈ ਮੰਤਰੀ ਬਣ ਜੇ ਉੱਥੇ।
ਜੰਡੂ ਸਾਹਿਬ, ਇੱਕ ਕਾਰਟੂਨ ਆਇਆ ਪਿਛਲੇ ਦਿਨੀ, ਮਤਲਬ ਕਾਰਟੂਨ ਬੜਾ ਦਿਲਚਸਪ ਹੈ। ਇੱਕ ਗਾਂ ਤੇ ਇੱਕ ਬੈਲ ਆ, ਬਲਦ ਹੈ, ਤੇ ਗਾਂ ਜਿਹੜੀ ਆ ਉਹ ਬਲਦ ਨੂੰ ਸਵਾਲ ਕਰਦੀ ਹੈ ਵੀ ਤੂੰ ਇਹ ਜਿਹੜਾ ਵਾਅਦਾ ਕਰ ਲਿਆ ਵੀ ਮੈਂ ਵੀ ਦੁੱਧ ਦਊਂਗਾ, ਇਹ ਕੰਮ ਤਾਂ ਮੇਰਾ ਹੈ, ਤੂੰ ਕਿਵੇਂ ਕਰੇਂਗਾ? ਤੇ ਉਹਨੇ ਕਿਹਾ ਵੀ ਚੋਣਾਂ ਨੇ, ਤੇ ਚੋਣਾਂ ਦੇ ਵਿੱਚ ਇਸ ਕਿਸਮ ਦੇ ਵਾਅਦੇ ਕੀਤੇ ਹੀ ਜਾਂਦੇ ਆ।
ਮਤਲਬ
ਚੋਣਾਂ 'ਚ ਕੁਝ ਵੀ ਕਿਹਾ ਜਾ ਸਕਦਾ, ਕੁਝ ਵੀ ਕੀਤਾ ਜਾ ਸਕਦਾ, ਉਹ ਤਾਂ ਹੈ ਹੀ ਹੈ। ਤਾਂ ਕਾਰਟੂਨਿਸਟ ਦੀ ਖੂਬੀ ਹੈ ਕਿ ਉਹਨੇ ਇਸ ਨੂੰ ਇਸ ਢੰਗ ਨਾਲ ਪੇਸ਼ ਕੀਤਾ।
ਮਤਲਬ ਇਹਦੇ ਤੋਂ ਲੱਗਦਾ ਵੀ ਸਾਡੀ ਜਿਹੜੀ ਸਿਆਸਤ ਆ ਉਹ ਕਿਹੜੇ ਨਿਵਾਣਾਂ 'ਚ ਚੱਲ ਗਈ, ਕਿੱਧਰ ਨੂੰ ਚੱਲ ਗਈ ਹੈ, ਭਾਵੇਂ ਕਿ ਇਹਦੇ ਵਿੱਚ ਕੁਝ ਹੱਦ
ਨਹੀਂ, ਸਿਆਸਤ ਦੇ ਉਹ ਤਾਂ ਪਤਾ ਨਹੀਂ ਹੁਣ ਕਿਹੜੀਆਂ ਡੂੰਘਾਨਾਂ 'ਚ ਜਾ ਟਿਕੀ ਹੈ। ਜੋ ਕੁਝ ਤੁਸੀਂ ਪਹਿਲਾਂ ਦੇਖਦੇ ਹੋ, ਜਿਹੜੀ ਕਮਿਟਮੈਂਟ ਨਾਲ ਜਾਂ ਲੋਕ ਜਿਸ ਤਰ੍ਹਾਂ ਕੰਮ ਕਰਦੇ ਸੀ ਲੋਕਾਂ ਦੇ ਲਈ, ਆਪਣੇ ਰਾਜ ਦੇ ਲਈ, ਆਪਣੇ ਸਮਰਪਿਤ ਭਾਵਨਾ ਨਾਲ ਕੰਮ ਕਰਦੇ ਸੀ, ਉਹ ਤਾਂ ਸਾਰਾ ਕੁਝ ਖਤਮ ਹੀ ਹੋ ਗਿਆ। ਹੁਣ ਤਾਂ ਇੱਕ ਕਾਰੋਬਾਰ ਹੈ ਜਿਹੜਾ ਜਿੰਨਾ ਪੈਸਾ ਲਾ ਲੈਂਦਾ ਓਨਾ ਮੁਨਾਫਾ ਕਮਾ ਲੈਂਦਾ।
ਨਹੀਂ, ਅਕਾਲੀ ਦਲ ਦੇ ਨਹੀਂ
ਦੇਖੋ ਹੁਣ ਪਿਛਲੇ ਅਸੀਂ ਤੁਸੀਂ ਜੰਮੋ ਜੀ, ਤੁਸੀਂ ਇੱਕ ਗੱਲ ਦੇਖੋ ਕਿ ਜਿਹੜੀ ਹੁਣ ਤੁਸੀਂ ਦੇਖਦੇ ਹੋ ਕਿ ਅਡਾਨੀ ਬਾਰੇ ਕਿਹਾ ਜਾਂਦਾ ਜਾਂ ਅੰਬਾਨੀ ਬਾਰੇ ਕਿਹਾ ਜਾਂਦਾ ਕਿ ਉਹਨਾਂ ਪੈਸਾ ਲਾਇਆ ਸੀਗਾ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ 'ਚ, ਤਾਂ ਉਹਨਾਂ ਕਿੰਨਾ ਮੁਨਾਫਾ ਕਮਾਇਆ।
ਹਾਂਜੀ
ਸੋ ਇਸ ਕਰਕੇ ਹੁਣ ਤਾਂ ਪੈਸਾ ਲਾਓ ਤੇ ਪੈਸਾ ਕਮਾਓ ਵਾਲੀ ਗੱਲ ਹੈ, ਮਤਲਬ ਰਾਜਨੀਤੀ ਤਾਂ ਇੱਥੇ ਤੱਕ ਸੀਮਿਤ ਹੁੰਦੀ ਜਾ ਰਹੀ ਹੈ।
ਨਹੀਂ, ਅਕਾਲੀ ਦਲ ਦੇ ਰਾਜ ਸਮੇਂ ਇਹ ਨਾਅਰਾ ਲੱਗਾ ਸੀ ਵੀ ਰਾਜ ਨਹੀਂ ਸੇਵਾ, ਤੇ ਲੋਕਾਂ ਦੇ ਵਿੱਚ ਚਰਚਾ ਬਣ ਗਿਆ ਇਹ ਸੇਵਾ ਨਹੀਂ, ਇਹ ਮੇਵਾ ਹੀ ਮੇਵਾ।
ਹੂੰ, ਉਹ ਤਾਂ ਹੈ ਹੀ ਹੈ।
ਸੋ
ਜੇ ਮੇਵਾ ਹੁਣ ਮੇਵੇ ਖਾਣ ਲਈ ਫਿਰ ਤਾਂ ਲੋਕ ਆਪੋ ਆਪਣੇ ਮੇਵਾ ਖਾਣਗੇ ਨਾ, ਲੋਕਾਂ ਨੂੰ ਥੋੜਾ ਦੇਣਗੇ।
ਤੇ ਇਹ ਜੰਡੂ ਸਾਹਿਬ, ਇਸ ਵਾਰੀ ਇੱਕ ਇਸ ਚੋਣ ਦੇ ਵਿੱਚ ਇੱਕ ਖਾਸੀਅਤ ਇਹ ਹੋ ਗਈ ਕਿ ਲਗਭਗ ਜਿਹੜੀਆਂ ਦੋ ਮੁੱਖ ਧਿਰਾਂ ਨੇ ਉਹਨਾਂ ਦੇ ਵਿੱਚ ਜਿਹੜੇ ਆ ਬੀਜੇਪੀ ਨੂੰ ਤਾਂ ਪਹਿਲਾਂ ਕਿਸਾਨ ਜਿਹੜੇ ਸਵਾਲ ਕਰ ਰਹੇ ਸੀ, ਹੁਣ ਉਹਨਾਂ ਨੇ ਫੈਸਲਾ ਕਰ ਲਿਆ ਉਹ ਬੀਜੇਪੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੂੰ ਵੀ ਸਵਾਲ ਕਰਨਗੇ, ਉਹਨਾਂ ਨੂੰ ਵੀ ਪੁੱਛਣਗੇ ਵੀ ਦੋ ਸਾਲਾਂ ਦੇ ਵਿੱਚ ਤੁਸੀਂ ਕਿਸਾਨਾਂ ਲਈ ਕੀ ਕੰਮ ਕੀਤਾ। ਤੇ ਇਹ ਜਿਹੜੀ ਕੁਐਸਚਨ ਕਰਨ ਦੀ ਜਿਹੜੀ ਲੋਕਾਂ ਦੇ ਵਿੱਚ ਸਮਰੱਥਾ ਬਣੀ ਹੈ, ਇਹ ਦੂਜੀਆਂ ਪਾਰਟੀਆਂ ਸਾਰੀਆਂ ਨੂੰ ਨਹੀਂ ਕਿਸੇ ਦਿਨ ਕੰਪੈਲ ਕਰੇਗੀ ਵੀ ਇੱਥੇ ਆਓ, ਸਾਡੇ ਸਾਹਮਣੇ ਬਹਿਸ ਕਰੋ ਤੇ ਇੱਥੇ ਇਹਨਾਂ ਸਵਾਲਾਂ ਦਾ ਜਵਾਬ ਦਿਓ?
ਜੰਮੂ ਹੀ ਜਦੋਂ ਰਾਜਸੀ ਚੇਤਨਾ ਆਉਂਦੀ ਹੈ ਲੋਕਾਂ 'ਚ, ਉਦੋਂ ਲੋਕ ਫਿਰ ਸਵਾਲ ਕਰਦੇ ਆ, ਪੁੱਛਦੇ ਆ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਤੇ ਪੂਰਾ ਨਹੀਂ ਕੀਤਾ। ਤੇ ਇਹ ਰਾਜਸੀ ਚੇਤਨਾ ਆਉਣ ਦਾ ਮੁੱਖ ਕਾਰਨ ਜਿਹੜਾ ਕਿਸਾਨ ਅੰਦੋਲਨ ਇੰਨਾ ਲੰਮਾ ਸਮਾਂ ਚੱਲਿਆ ਤੇ ਪੇਂਡੂ ਖੇਤਰ ਦੇ ਵਿੱਚ ਖਾਸ ਕਰਕੇ, ਕਿਉਂਕਿ ਬਹੁਤਾ ਕਿਸਾਨੀ ਦੀ ਉਹਦੇ ਸ਼ਮੂਲੀਅਤ ਸੀ, ਖੇਤ ਮਜ਼ਦੂਰਾਂ ਦੀ ਸ਼ਮੂਲੀਅਤ ਸੀ, ਪੇਂਡੂ ਔਰਤਾਂ ਦੀ ਸ਼ਮੂਲੀਅਤ ਸੀ, ਇਸ ਕਰਕੇ ਉਹਨਾਂ 'ਚ ਜਿਹੜੀ ਚੇਤਨਤਾ ਆਈ ਹੈ, ਇੱਕ ਤਾਂ ਇਹ ਇਸ ਦਾ ਨਤੀਜਾ ਹੈਗਾ। ਦੂਸਰਾ ਇਹ ਹੈ ਕਿ ਹਮੇਸ਼ਾ ਹੀ ਜਿਹੜੀ ਹੈ, ਕਿਉਂਕਿ ਸੱਤਾਧਾਰੀ ਧਿਰ ਜਿਹੜੀ ਹੈ, ਜਿਹੜੀ ਜਿਹਦੇ ਖਿਲਾਫ ਅੰਦੋਲਨ ਸੀਗਾ, ਉਹ ਭਾਰਤੀ ਜਨਤਾ ਪਾਰਟੀ ਸੀ ਕੇਂਦਰ ਦੇ ਵਿੱਚ, ਤੇ ਉਸ ਦੇ ਖਿਲਾਫ ਜਿਹੜਾ ਅੰਦੋਲਨ ਚੱਲਿਆ ਤੇ ਉਹਨਾਂ ਨੇ ਬਾਅਦ ਵਿੱਚ ਜਿਹੜੇ ਵਾਅਦੇ ਕੀਤੇ, ਤਿੰਨ ਖੇਤੀ ਕਾਨੂੰਨ ਤਾਂ ਵਾਪਸ ਹੋ ਗਏ, ਪਰ ਬਾਕੀ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਜਿਹਦੇ ਬਾਰੇ ਬਹੁਤ ਲੰਬਾ ਲੰਮਾ ਸਮਾਂ ਚਾਰ ਚਾਰ ਘੰਟੇ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਔਰ ਪਤਾ ਹੀ ਨਹੀਂ ਕਿੰਨੀਆਂ ਕੁ ਮੀਟਿੰਗਾਂ ਹੋਈਆਂ, ਤਾਂ ਉਸ ਦਾ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਬਾਅਦ ਚ ਜਿਹੜੇ ਵਾਅਦੇ ਕੀਤੇ ਗਏ ਸੀ ਕਿਸਾਨਾਂ ਨਾਲ, ਉਹ ਪੂਰੇ ਨਹੀਂ ਹੋਏ। ਤੇ ਕੁਦਰਤੀ ਗੱਲ ਹੈ ਕਿ ਕਿਸਾਨ ਫਿਰ ਸੱਤਾਧਾਰੀ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਹੀ ਸਵਾਲ ਕਰਨਗੇ।
ਇਹੀ ਸਵਾਲ ਜਿਹੜਾ ਪੰਜਾਬ 'ਚ ਹੈ ਕਿ ਪੰਜਾਬ 'ਚ ਹੁਣ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੀ, ਤਾਂ ਉਹਨਾਂ ਜਿਹੜੇ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ ਔਰ ਜਿਹੜੇ ਹੁਣ ਜਿਸ ਤਰ੍ਹਾਂ ਹੜ੍ਹ ਆਏ ਸੀ ਉਹਨਾਂ ਫਸਲਾਂ ਦਾ ਜਿਹੜਾ ਨੁਕਸਾਨਿਆ ਸੀ ਉਹਦਾ ਮੁਆਵਜ਼ਾ ਦੇਣਾ ਸੀ, ਫਿਰ ਜਿਹੜਾ ਬਾਕੀ ਦੇ ਬਰਸਾਤਾਂ ਨਾਲ ਗੜੇ ਮਾਰਨਾ ਜਿਹੜੇ ਨੁਕਸਾਨ ਹੋਏ ਸੀ ਉਹ ਮੁਆਵਜ਼ਾ ਦੇਣਾ ਸੀ, ਉਹ ਨਹੀਂ ਅਜੇ ਦਿੱਤਾ ਗਿਆ। ਸੋ ਜਿਹੜੀਆਂ ਗੱਲਾਂ ਜਿਸ ਸਰਕਾਰ ਨਾਲ ਜੁੜੀਆਂ ਹੋਈਆਂ ਤਾਂ ਉਹ ਕੁਦਰਤੀ ਗੱਲ ਹੈ ਕਿ ਨਿਰਾ ਕਿਸਾਨ ਨਹੀਂ, ਦੂਸਰੇ ਵਰਗ ਵੀ ਹੁਣ ਉੱਠ ਕੇ ਇਹ ਸਵਾਲ ਕਰਨ ਕਰਿਆ ਕਰਨਗੇ ਜਿਸ ਤਰ੍ਹਾਂ ਦੀ ਸਥਿਤੀ ਬਣਦੀ ਜਾਂਦੀ ਹੈ। ਇੱਕ ਤਾਂ ਇਹ, ਦੂਸਰਾ ਹੈ ਕਿ ਜਿਹੜੇ ਆਗੂ ਸੀਗੇ ਉਹਨਾਂ ਦਾ ਵੀ ਉਹ ਚਰਿੱਤਰ ਪਹਿਲਾਂ ਵਰਗਾ ਨਹੀਂ ਰਿਹਾ, ਤਾਂ ਇਸ ਕਰਕੇ ਲੋਕਾਂ ਦਾ ਸਵਾਲ ਕਰਨਾ ਸੁਭਾਵਿਕ ਹੈ ਕਿ ਤੁਸੀਂ ਸਾਨੂੰ ਚੋਣਾਂ ਵੇਲੇ ਤਾਂ ਇਹ ਗੱਲ ਕਹੀ ਸੀ, ਵਾਅਦਾ ਕੀਤਾ ਸੀ, ਤਾਂ ਉਹ ਤੁਸੀਂ ਪੂਰਾ ਨਹੀਂ ਕੀਤਾ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹ ਰੁਝਾਨ ਜਿਹੜਾ ਪਿੰਡਾਂ 'ਚ ਵੀ ਤੇ ਸ਼ਹਿਰਾਂ 'ਚ ਵੀ ਵਧੇਗਾ ਜਿਹੜਾ ਲੋਕ ਉਮੀਦਵਾਰਾਂ ਨੂੰ ਸਵਾਲ ਕਰਨ ਦਾ। ਹਾਲ ਦੀ ਘੜੀ ਭਾਵੇਂ ਇਹ ਮੁੱਖ ਤੌਰ ਤੇ ਜਿਹੜੀਆਂ ਹਾਕਮ ਧਿਰਾਂ ਹੈਗੀਆਂ, ਚਾਹੇ ਉਹ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਉਸ ਨੂੰ ਹੀ ਸਵਾਲ ਕਰ ਰਿਹਾ। ਤਾਂ ਹੋ ਸਕਦਾ ਹੈ ਜੇ ਜਿਹੜੀ, ਕਿਉਂਕਿ ਸਿੱਧਾ ਮਾਮਲਾ ਹੀ ਹਾਕਮ ਧਿਰ ਨਾਲ ਜੁੜਿਆ ਹੁੰਦਾ, ਹਾਕਮਾਂ ਨਾਲ ਜੁੜਿਆ ਹੁੰਦਾ, ਇਸ ਕਰਕੇ ਇਹ ਜਿਹੜੇ ਸਵਾਲ ਹੈ ਉਹਨਾਂ ਨੂੰ ਹੀ ਹੋ ਰਿਹਾ। ਹੁਣ ਅਜੇ ਕਾਂਗਰਸ ਉਮੀਦਵਾਰ ਇਸ ਗੱਲ ਤੋਂ ਬਚੇ ਹੋਏ ਆ, ਪਰ ਇਹ ਹੈ ਕਿ ਜੇ ਕੱਲ ਨੂੰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਉਹ ਵੀ ਆਪਣੇ ਵਾਅਦੇ ਜਿਸ ਢੰਗ ਨਾਲ ਉਹਨਾਂ ਨਿਆਂ ਕਰਨ ਦਾ ਨਿਆਂ ਦਾ ਜਿਹੜਾ ਮੈਨੀਫੈਸਟੋ ਜਾਰੀ ਕੀਤਾ, ਜੇ ਉਹ ਨਹੀਂ ਕਰਦੇ ਤਾਂ ਕੁਦਰਤੀ ਗੱਲ ਹੈ ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਆਗੂਆਂ ਨੂੰ ਵੀ ਔਰ ਉਮੀਦਵਾਰਾਂ ਨੂੰ ਵੀ ਇਸ ਤਰ੍ਹਾਂ ਦੇ ਆਉਣ ਵਾਲੇ ਸਮੇਂ ਸਵਾਲ ਲੋਕ ਪੁੱਛਣਗੇ। ਪਰ ਇਹ ਰੁਝਾਨ ਚੰਗਾ ਹੈਗਾ ਕਿ ਇਹਦੇ ਨਾਲ ਘੱਟੋ ਘੱਟ ਜਿਹੜੇ ਰਾਜਸੀ ਪਾਰਟੀਆਂ ਜਾਂ ਜਿਹੜੇ ਰਾਜਸੀ ਆਗੂ ਹੈ ਉਹਨਾਂ ਤੇ ਇੱਕ ਕੁੰਡਾ ਤਾਂ ਲੱਗੇਗਾ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਰਿਹਾ ਕਰੇਗਾ ਕਿ ਜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ, ਜੇ ਪੂਰੇ ਨਾ ਕੀਤੇ ਤੇ ਦੁਬਾਰਾ ਸਾਨੂੰ ਲੋਕਾਂ 'ਚ ਜਾਣਾ ਜਿਹੜਾ ਉਹ ਮੁਸ਼ਕਲ ਹੋ ਜਾਏਗਾ। ਔਰ ਕਈਆਂ ਥਾਵਾਂ ਤੇ ਤਾਂ ਜਿਸ ਤਰ੍ਹਾਂ ਹੁਣ ਲੋਕ ਜਿਹੜੇ ਹੈ ਜ਼ਿਆਦਾ ਵੀ ਜਿਹੜੇ ਹੈ ਉਹ ਘਿਰਾਓ ਵੀ ਕਰਦੇ ਆ, ਹੋਰ ਵੀ ਜਿਹੜੇ ਉਹਨਾਂ ਦੀਆਂ ਪਰਿਸਥਿਤੀਆਂ ਅਨੁਸਾਰ ਜਿਹੜੇ ਐਕਸ਼ਨ ਕਰਦੇ ਆ, ਕਈਆਂ ਥਾਵਾਂ ਤੇ ਸਿਰਫ ਸਵਾਲ ਹੀ ਕਰਦੇ ਆ। ਸੋ ਇਹ ਜਿਹੜਾ ਸਾਰਾ ਕੁਝ ਹੈ, ਇਸ ਰੁਝਾਨ ਦਾ ਜਿਹੜਾ ਅੱਗੇ ਵਧਣਾ ਹੈਗਾ ਉਹ ਲੋਕ ਚੇਤਨਾ 'ਚ ਜਾਣਾ, ਉਹ ਮੈਂ ਕਹਿੰਦਾ ਕਿ ਬੜਾ ਚੰਗੀ ਗੱਲ ਹੈਗੀ ਹੈ ਕਿ ਇਹ ਇੱਕ ਇਸ ਤਰ੍ਹਾਂ ਸ਼ੁਰੂ ਹੋਇਆ ਹਜੇ, ਕਿਉਂਕਿ ਸਿਰਫ ਅਸੀਂ ਇਹ ਰੁਝਾਨ ਪੰਜਾਬ ਤੇ ਹਰਿਆਣੇ 'ਚ ਹੀ ਦੇਖ ਰਹੇ ਹਾਂ, ਹੋਰ ਥਾਵਾਂ ਤੇ ਇਹ ਰੁਝਾਨ ਅਜੇ।
ਜੰਡੂ ਸਾਹਿਬ, ਹਰਿਆਣੇ ਦੀ ਗੱਲ ਆਈ ਤਾਂ ਹਰਿਆਣੇ ਦੇ ਵਿੱਚ ਸਾਰੇ ਹੀ ਜਿਹੜੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੂੰ ਲੈ ਕੇ ਜਿੰਨੇ ਵੀ ਬੀਜੇਪੀ ਦੇ ਆਗੂ ਉਮੀਦਵਾਰ ਨੇ, ਉਹਨਾਂ ਸਾਰਿਆਂ ਨੂੰ ਸਵਾਲ ਕੀਤੇ ਜਾ ਰਹੇ ਤੇ ਕਈ ਥਾਵਾਂ ਤੇ ਘਿਰਾਅ ਤੇ ਕਾਲੀਆਂ ਝੰਡੀਆਂ ਵਿਖਾਉਣਾ ਆਮ ਗੱਲ।
ਇਹ ਜੰਮੂ ਜੀ ਅਸੀਂ ਇਹ ਇਹੀ ਗੱਲ ਮੈਂ ਕਹਿ ਰਿਹਾ ਕਿ ਇਹ ਉਹਨਾਂ ਥਾਵਾਂ ਤੇ ਹੀ ਹੋ ਰਿਹਾ ਜਿਨ੍ਹਾਂ ਥਾਵਾਂ ਤੇ ਕਿਸਾਨ ਅੰਦੋਲਨ ਸਰਗਰਮ ਸੀ, ਕਿਸਾਨ ਜਥੇਬੰਦੀਆਂ ਸਰਗਰਮ ਸੀ, ਚਾਹੇ ਉਹ ਹਰਿਆਣਾ, ਚਾਹੇ ਪੰਜਾਬ ਹੈ, ਚਾਹੇ ਵੈਸਟਰਨ ਯੂਪੀ ਹੈ। ਇਹ ਉਹਨਾਂ ਸਾਰੀਆਂ ਥਾਵਾਂ ਤੇ ਜ਼ਿਆਦਾ ਹੈਗਾ ਜਿੱਥੇ ਕਿਸਾਨ ਅੰਦੋਲਨ ਦਾ ਜ਼ਿਆਦਾ ਅਸਰ ਸੀ।
ਤੇ ਇਹ ਕਿਹਾ ਜਾਂਦਾ ਕਿ ਕਿਸਾਨ ਅੰਦੋਲਨ ਦਾ ਇਹ ਪੰਜਾਬ, ਹਰਿਆਣਾ, ਪੱਛਮੀ ਯੂਪੀ ਤੱਕ ਹੀ ਨਹੀਂ ਸੀਮਿਤ, ਇਹ ਪੂਰੇ ਦੇਸ਼ 'ਚ ਕਿਸੇ ਥਾਂ ਤੇ ਘੱਟ ਹੈ, ਕਿਸੇ ਥਾਂ ਤੇ ਵੱਧ ਹੈ, ਅਸਰ ਜ਼ਰੂਰ ਪੂਰੇ ਦੇਸ਼ ਦੇ ਵਿੱਚ ਹੀ ਪਾ ਰਿਹਾ ਹੈ ਵਰਤਾਰਾ।
ਉਹ ਅਸਰ ਤਾਂ ਜੰਮੂ ਜੀ ਪਾ ਰਿਹਾ, ਪਰ ਇਸ ਤਰ੍ਹਾਂ ਦੇ ਜਿਹੜੇ ਇਹ ਰੁਝਾਨ, ਜਿਹੜੇ ਸਵਾਲ ਪੁੱਛਣ ਵਾਲਾ, ਉਮੀਦਵਾਰਾਂ ਨੂੰ ਘੇਰਨ ਦਾ ਇਹ ਰੁਝਾਨ ਅਜੇ ਹੋਰ ਕਿਸੇ ਸਟੇਟ 'ਚ ਨਜ਼ਰ ਨਹੀਂ ਆਇਆ। ਇਹ ਮੁੱਖ ਤੌਰ ਤੇ ਇਹਨਾਂ ਦੋ ਤਿੰਨ ਥਾਵਾਂ ਤੇ ਨਜ਼ਰ ਆਇਆ।
ਸੋ ਇਹ ਵੀ ਕਿਹਾ ਜਾਂਦਾ ਵੀ ਜਦੋਂ ਚੋਣਾਂ ਦੀ ਆਊਟਕਮ ਆਏਗੀ, ਨਤੀਜੇ ਆਉਣਗੇ ਚਾਰ ਜੂਨ ਨੂੰ, ਤੇ ਉਦੋਂ ਇਸ ਰੁਝਾਨ ਦੇ ਸੰਕੇਤ ਜਿਹੜੇ ਆ ਪੂਰੇ ਦੇਸ਼ ਦੇ ਵਿੱਚ ਮਿਲਣਗੇ। ਤੁਹਾਨੂੰ ਲੱਗਦਾ ਵੀ ਇਸ ਕਿਸਮ ਦਾ ਵੀ ਗੱਲ ਹੋਏਗੀ?
ਨਹੀਂ, ਉਹ ਇੱਕ ਦੇਖੋ ਕਿਸਾਨੀ ਤਾਂ ਜਿਹੜੀ ਆ ਵੋਟ ਤਾਂ ਉਧਰ ਪਾ ਸਕਦੀ, ਪਰ ਜਿਹੜੇ ਰੁਝਾਨ ਦੀ ਆਪਾਂ ਜੰਮੂ ਜੀ ਗੱਲ ਕਰ ਰਹੇ ਹਾਂ ਨਾ ਕਿ ਉਮੀਦਵਾਰਾਂ ਨੂੰ ਸਵਾਲ ਕਰਨ ਦੀ, ਉਮੀਦਵਾਰਾਂ ਨੂੰ ਘੇਰਨ ਦੀ, ਉਮੀਦਵਾਰਾਂ ਦਾ ਵਿਰੋਧ ਕਰਨ ਦੀ, ਉਹਨਾਂ ਨੂੰ ਕਾਲੇ ਝੰਡੇ ਦਿਖਾਉਣ ਦੀ, ਇਹ ਰੁਝਾਨ ਜਿਹੜਾ ਹੋਰ ਦੇਸ਼ ਦੇ ਹਿੱਸਿਆਂ 'ਚ ਕਿਤੋਂ ਰਿਪੋਰਟ ਅਜੇ, ਕਿਉਂਕਿ ਅਸੀਂ ਖਬਰਾਂ ਤੇ ਹੀ ਦੇਖ ਸਕਦੇ ਹਾਂ ਜਾਂ ਨਿਊਜ਼ ਚੈਨਲ ਹੈ ਜਾਂ ਅਖਬਾਰਾਂ ਤੋਂ ਹੀ ਪਤਾ ਲੱਗ ਸਕਦਾ, ਤਾਂ ਇਸ ਤਰ੍ਹਾਂ ਦੀ ਕੋਈ ਰਿਪੋਰਟ ਹੋਰ ਥਾਵਾਂ ਤੋਂ ਨਹੀਂ ਆ ਰਹੀ ਇਹਨਾਂ ਥਾਵਾਂ ਨੂੰ ਛੱਡ ਕੇ। ਸੋ ਇਸ ਕਰਕੇ ਇਹ ਜਿਹੜਾ ਹੈਗਾ ਬਾਕੀ ਦਾ ਤਾਂ ਜਦੋਂ ਵੋਟਾਂ ਦਾ ਤਾਂ ਦੇਖੋ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਨੇ ਫੈਸਲਾ ਕੀਤਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਤੁਸੀਂ ਨਾ ਪਾਓ, ਉਹ ਤਾਂ ਸਿੱਧਾ ਹੀ ਇਹ ਕਹਿ ਰਿਹਾ।
ਤੇ ਪੰਜਾਬ ਦੇ ਵਿੱਚ ਉਹਨਾਂ ਨਹੀਂ, ਪੰਜਾਬ ਦੇ ਵਿੱਚ ਉਹਨਾਂ ਕਿਹਾ ਵੀ ਅਸੀਂ ਇੱਕੀ ਮਈ ਜਦੋਂ ਚੋਣਾਂ ਪੂਰੀਆਂ ਸਿਖਰ ਵੱਲ ਚੱਲ ਜਾਣਗੀਆਂ, ਉਦੋਂ ਇੱਕ ਜਗਰਾਉਂ ਦੇ ਵਿੱਚ ਮਹਾਂ ਰੈਲੀ ਕਰਕੇ ਇੱਕ ਵੱਡਾ ਸੰਕੇਤ ਦੇਵਾਂਗੇ, ਇੱਕ ਵੱਡੇ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਇਹਨਾਂ ਧਿਰਾਂ ਨੂੰ ਜਿਹੜਾ ਬੀਜੇਪੀ ਦਾ ਬਾਈਕਾਟ ਤਾਂ ਕਰਨਾ ਹੀ ਕਰਨਾ, ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਆ ਜਾਂ ਅਮਿਤ ਸ਼ਾਹ ਚੋਣ ਪ੍ਰਚਾਰ ਦੇ ਵਿੱਚ ਆਉਂਦੇ ਆ ਜਾਂ ਜੇਪੀ ਨੱਡਾ ਆਉਂਦੇ, ਉਹਨਾਂ ਨੂੰ ਵੀ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ।
ਔਰ ਇਹ ਦੇਸ਼ ਉਹ ਤਾਂ ਜੰਮੂ ਜੀ ਠੀਕ, ਉਹਨਾਂ ਨੇ ਜੋ ਵੀ ਫੈਸਲਾ ਕਰਨਗੇ ਉਹ ਉਸ ਤੇ ਅੱਗੇ ਵਧਣਗੇ, ਕਿ ਕਿਉਂਕਿ ਉਹਨਾਂ ਦੀਆਂ ਜੇ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਕੁਦਰਤੀ ਗੱਲ ਹੈ ਕਿ ਉਹਨਾਂ ਨੇ ਬਕਾਇਦਾ ਸੰਯੁਕਤ ਕਿਸਾਨ ਮੋਰਚੇ ਨੇ ਤਾਂ ਇਸ ਵਾਰ ਜਿਹੜਾ ਗਿਆਰਾਂ ਨੁਕਾਤੀ ਪ੍ਰੋਗਰਾਮ ਜਿਹੜਾ ਪ੍ਰਸ਼ਨਾਵਲੀ ਵੀ ਜਾਰੀ ਕੀਤੀ ਹੋਈ ਹੈ ਕਿ ਤੁਸੀਂ ਜੇ ਉਮੀਦਵਾਰ ਆਉਂਦੇ ਆ ਉਹਨਾਂ ਨੂੰ ਪੁੱਛਣਾ ਕੀ ਹੈ। ਤਾਂ ਇਹ ਬੜਾ ਸਪਸ਼ਟ ਹੈਗਾ ਕਿ ਜੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਆਉਂਦੇ ਆ ਕਿ ਜੇ ਲੱਗਦਾ ਹੋਵੇਗਾ ਕਿਸਾਨਾਂ ਨੂੰ ਤਾਂ ਉਹਨਾਂ ਦਾ ਵੀ ਘਿਰਾਓ ਜ਼ਰੂਰ ਕਰਨਗੇ, ਉਹਨਾਂ ਨੂੰ ਕਾਲੀਆਂ ਝੰਡੀਆਂ ਵੀ ਦਿਖਾਉਣਗੇ, ਕਿਉਂਕਿ ਆਪਣੇ ਰੋਸ ਦਾ ਪ੍ਰਗਟਾਵਾ ਤਾਂ ਉਹ ਕਰਨਗੇ, ਕਿਉਂਕਿ ਮੁੱਖ ਤੌਰ ਤੇ ਜਿਹੜੇ ਫੈਸਲੇ ਹੋਣੇ ਸੀ ਉਹ ਤਾਂ ਪ੍ਰਧਾਨ ਮੰਤਰੀ ਦੀ ਕੈਬਨਿਟ ਨੇ ਹੀ ਲੈਣੇ ਸੀਗੇ। ਉਹ ਕੈਬਨਿਟ ਵਿੱਚ ਜੇ ਨਹੀਂ ਹੋਏ ਤਾਂ ਕੁਦਰਤੀ ਗੱਲ ਹੈ ਕਿ ਜੇ ਉਸ ਕੈਬਨਿਟ ਦਾ ਕੋਈ ਮੰਤਰੀ ਆਉਂਦਾ ਜਾਂ ਪ੍ਰਧਾਨ ਮੰਤਰੀ ਖੁਦ ਆਉਂਦਾ ਜਾਂ ਹੋਮ ਮਿਨਿਸਟਰ ਆਉਂਦਾ ਤਾਂ ਕਿਸਾਨ ਉਹਦਾ ਵਿਰੋਧ ਕਰਨਗੇ, ਉਹਦੇ ਖਿਲਾਫ ਰੋਸ ਵੀ ਪ੍ਰਗਟ ਕਰਨਗੇ। ਸੋ ਇਹ ਰੁਝਾਨ ਜਿਹੜਾ ਹੈਗਾ ਕਿਸਾਨਾਂ ਦਾ ਸਮੁੱਚੇ ਦੇਸ਼ 'ਚ ਵੋਟਾਂ ਪਾਉਣ 'ਚ ਤਾਂ ਜਿਸ ਤਰ੍ਹਾਂ ਪਿਛਲੀ ਵਾਰ ਵੀ ਹੋਇਆ ਸੀ ਜਦੋਂ ਅੰਦੋਲਨ ਚੱਲਦਾ ਸੀ ਤਾਂ ਕਿਸਾਨ ਸਪੈਸ਼ਲੀ ਜਦੋਂ ਬੰਗਾਲ 'ਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਉਦੋਂ ਉਹਨਾਂ ਨੇ ਉੱਥੇ ਜਾ ਕੇ ਬਕਾਇਦਾ ਇਸ ਗੱਲ ਲਈ ਰੈਲੀਆਂ ਵੀ ਕੀਤੀਆਂ ਸੀ, ਉੱਥੇ ਜਾ ਕੇ ਭਾਸ਼ਣ ਵੀ ਕੀਤੇ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਓ, ਹੋਰ ਜਿਹਨੂੰ ਤੁਸੀਂ ਮਰਜ਼ੀ ਪਾ ਦਿਓ। ਇਸ ਕਰਕੇ ਇਹ ਤਾਂ ਜ਼ਰੂਰ ਸਪਸ਼ਟ ਗੱਲ ਆਉਂਦੀ ਹੈ ਸਾਹਮਣੇ ਕਿ ਕਿਸਾਨਾਂ ਨੇ ਵੀ ਇਹਨਾਂ ਨੂੰ ਇੱਕ ਮਾਰਕ ਕਰ ਲਿਆ ਹੋਇਆ ਕਿ ਬਾਕੀ ਪਾਰਟੀਆਂ ਤੋਂ ਵੱਖਰਾ ਇਹਨਾਂ ਨੂੰ ਦੇ ਪ੍ਰਤੀ ਜਿਹੜਾ ਵਿਵਹਾਰ ਜਿਹੜਾ ਭਾਰਤੀ ਜਨਤਾ ਪਾਰਟੀ ਪ੍ਰਤੀ ਕਰ ਰਹੇ।
ਜੰਡੂ ਸਾਹਿਬ, ਚੋਣਾਂ ਦਾ ਜੇ ਵੈਸੇ ਤਾਂ ਪੰਜਾਬ ਦੇ ਵਿੱਚ ਨੋਮੀਨੇਸ਼ਨਾਂ ਹੋਣੀਆਂ, ਲਾਸਟ ਗੇੜ ਦੇ ਵਿੱਚ ਜਾ ਕੇ ਇੱਕ ਜੂਨ ਨੂੰ ਵੋਟਾਂ ਪੈਣੀਆਂ, ਤੁਹਾਨੂੰ ਕੀ ਲੱਗਦਾ ਇਸ ਵੇਲੇ ਕਿਸ ਕਿਸਮ ਦਾ ਮਾਹੌਲ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋਇਆ? ਅਜੇ ਕਿ ਕਾਫੀ ਪਹਿਲਾਂ ਦੀ ਗੱਲ ਹੈ।
ਅਜੇ ਤਾਂ ਜੰਮੂ ਜੀ ਕੋਈ ਉਸ ਕਿਸਮ ਦਾ ਮਾਹੌਲ ਹੀ ਨਹੀਂ, ਅਜੇ ਤਾਂ ਜਿਹੜੇ ਲੀਡਰ ਹੈ ਆਪਣੇ ਤੌਰ ਤੇ ਫਿਰ ਰਹੇ, ਪਰ ਜਿਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਸਰਗਰਮੀ ਹੁੰਦੀ ਚੋਣਾਂ ਦੀ, ਉਹ ਅਜੇ ਉਸ ਤਰ੍ਹਾਂ ਦੀ ਨਜ਼ਰ ਨਹੀਂ ਆ ਰਹੀ। ਪਾਰਟੀ ਪੱਧਰ ਤੇ, ਪਾਰਟੀ ਵਰਕਰਾਂ ਦੇ ਪੱਧਰ ਤੇ ਜ਼ਰੂਰ ਹੈਗੀ ਹੈ, ਪਰ ਲੋਕ ਤਾਂ ਅਜੇ ਪਿੰਡਾਂ 'ਚ ਖਾਸ ਕਰਕੇ ਜੇ ਦੇਖੀਏ ਤਾਂ ਉਹ ਆਪਣੀ ਵਾਢੀ 'ਚ, ਆਪਣੀ ਕਣਕ ਨੂੰ ਸੰਭਾਲਣ 'ਚ ਜਾਂ ਅਗਾਂਹ ਅਗਲੀ ਫਸਲ ਬੀਜਣ ਵਿੱਚ ਲੋਕਾਂ ਦਾ ਧਿਆਨ ਤਾਂ ਅਜੇ ਉਧਰ ਲੱਗਾ ਹੋਇਆ, ਜਾਂ ਫਿਰ ਕਿਸਾਨ ਜਿਹੜੇ ਆ ਉਹ ਉੱਥੇ ਵਿਰੋਧ ਕਰ ਰਹੇ। ਸੋ ਇਸ ਕਰਕੇ ਉਸ ਕਿਸਮ ਦੀ ਸਰਗਰਮੀ ਅਜੇ ਜਿਸ ਤਰ੍ਹਾਂ ਦੀ ਮਾਹੌਲ ਇੱਕ ਚੋਣਾਂ ਦਾ ਉਹ ਨਹੀਂ ਨਜ਼ਰ ਆ ਰਿਹਾ। ਆਪਣੇ ਤੌਰ ਤੇ ਉਮੀਦਵਾਰ ਜਿਹੜੇ ਆਪਣੇ ਵਰਕਰਾਂ ਨੂੰ ਲੈ ਕੇ ਜਾ ਰਹੇ ਆ, ਕੁਝ ਥਾਵਾਂ ਤੇ ਗੱਲਬਾਤ ਲੋਕ ਸੁਣਦੇ ਆ ਜਿੱਥੇ ਜਾਂਦੇ ਆ, ਆਪਣੀ ਪਾਰਟੀ ਦੇ ਜਿਹੜੇ ਸਮਰਥਕ ਹੈ, ਆਪਣੀ ਪਾਰਟੀ ਨਾਲ ਜਿਹੜੇ ਜੁੜੇ ਹੋਏ ਲੋਕ ਆ ਜਾਂ ਜਿਹੜੇ ਉਹਨਾਂ ਦੇ ਸ਼ੁਭ ਚਿੰਤਕ ਹੈ, ਉਹ ਇਕੱਠੇ ਹੋ ਕੇ ਉਹਨਾਂ ਦੀ ਗੱਲ ਜ਼ਰੂਰ ਸੁਣ ਲੈਂਦੇ, ਪਰ ਇੱਕ ਆਪਣੇ ਤੌਰ ਤੇ ਜਿਹੜੇ ਲੋਕਾਂ 'ਚ ਚੋਣਾਂ ਦੀ ਸਰਗਰਮੀ ਆਉਂਦੀ ਆ ਉਹ ਅਜੇ ਮਾਹੌਲ ਨਹੀਂ ਬਣਿਆ। ਕਿਉਂਕਿ ਇੱਕ ਤਾਂ ਇਹ ਹੈ ਕਿ ਅਜੇ ਤੱਕ ਨੋਮੀਨੇਸ਼ਨ ਜਦੋਂ ਸੱਤ ਮਈ ਨੂੰ ਨੋਮੀਨੇਸ਼ਨ ਸ਼ੁਰੂ ਹੋਣੀ ਹੈ ਤਾਂ ਉਸ ਤੋਂ ਬਾਅਦ ਹੀ ਜਿਹੜੇ ਕਿਹੜੇ ਉਮੀਦਵਾਰ ਮੈਦਾਨ 'ਚ ਰਹਿ ਜਾਂਦੇ ਆ। ਅਜੇ ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਚਾਰ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ, ਕਾਂਗਰਸ ਨੇ ਇੱਕ ਉਮੀਦਵਾਰ ਦਾ ਨਹੀਂ ਕੀਤਾ, ਬਹੁਜਨ ਸਮਾਜ ਪਾਰਟੀ ਨੇ ਅਜੇ ਸੱਤ ਉਮੀਦਵਾਰਾਂ ਦਾ ਹੀ ਕੀਤਾ। ਸੋ ਇਸ ਕਰਕੇ ਅਜੇ ਸਿਰਫ ਤੇ ਸਿਰਫ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਨੇ ਆਪਣੇ ਪੂਰੇ ਉਮੀਦਵਾਰਾਂ ਦਾ ਐਲਾਨ ਅਜੇ ਤੱਕ ਕੀਤਾ ਹੈਗਾ ਤੇ ਉਹ ਮੈਦਾਨ 'ਚ ਹੈਗੇ। ਉਹਨਾਂ ਵਿੱਚ ਵੀ ਉਹਨਾਂ ਨੇ ਜਿਸ ਢੰਗ ਨਾਲ ਚੋਣ ਦਾ ਜਿਹੜਾ ਤੇ ਚੋਣ ਮੁਹਿੰਮ ਨੂੰ ਚਲਾਉਣ ਦਾ ਜਿਹੜਾ ਢੰਗ ਅਪਣਾਇਆ ਕਿ ਬਾਹਰੋਂ ਕੋਈ ਲੀਡਰ ਅਜੇ ਤੱਕ ਨਹੀਂ ਨਜ਼ਰ ਆ ਰਿਹਾ, ਜਿਸ ਤਰ੍ਹਾਂ ਪਹਿਲਾਂ ਬਾਹਰੋਂ ਉਹਨਾਂ ਦੇ ਦਿੱਲੀ ਤੋਂ ਲੀਡਰ ਆਉਂਦੇ ਸੀ, ਅਜੇ ਤਾਂ ਸਿਰਫ ਭਗਵੰਤ ਮਾਨ ਹੀ ਜਿਹੜੇ ਹੈਗੇ ਆ ਉਹ ਹੀ ਇੱਕ ਪ੍ਰਚਾਰਕ ਦੇ ਤੌਰ ਤੇ ਚੋਣ ਸਟਾਰ ਸਟਾਰ ਪ੍ਰਚਾਰਕ ਦੇ ਤੌਰ ਤੇ ਪੰਜਾਬ ਦੇ ਵਿੱਚ ਘੁੰਮ ਰਿਹਾ, ਕਿਉਂਕਿ ਉਹਨਾਂ ਦੀ ਪਾਰਟੀ ਨੇ ਜਿਹੜੀ ਰਣਨੀਤੀ ਬਣਾਈ ਹੈ ਉਹਦੇ ਵਿੱਚ ਮੁੱਖ ਤੌਰ ਤੇ ਉਹਨਾਂ ਨੇ ਇਹ ਰੱਖਿਆ ਕਿ ਜਿਹੜਾ ਐਮਐਲਏ ਉਹ ਆਪਣਾ ਹਲਕਾ ਸਾਂਭੇ, ਜਿਹੜਾ ਐਮਪੀ ਹੈ ਉਹ ਆਪਣਾ ਹਲਕਾ ਸਾਂਭੇ, ਤੇ ਇਸ ਕਰਕੇ ਕਿ ਆਪੋ ਆਪਣੇ ਉਹਨਾਂ ਦੀ ਜ਼ਿੰਮੇਵਾਰੀ ਲਾ ਦਿੱਤੀ ਹੋਈ ਹੈ। ਸੋ ਇਸ ਕਰਕੇ ਵੱਖਰੀ ਤਰ੍ਹਾਂ ਦਾ ਮਾਹੌਲ ਹੈ ਕਿ ਬਾਹਰੋਂ ਜਿਸ ਤਰ੍ਹਾਂ ਅੱਗੇ ਆਣ ਕੇ ਬਹੁਤ ਵੱਡੀਆਂ ਰੈਲੀਆਂ ਜਾਂ ਬਾਹਰਲੇ ਆਗੂਆਂ ਦੀ ਜਿਹੜੀ ਇੱਥੇ ਆਣ ਕੇ ਸ਼ਮੂਲੀਅਤ ਹੁੰਦੀ ਸੀ, ਸਰਗਰਮੀ ਹੁੰਦੀ ਸੀ, ਉਹ ਖਾਸ ਕਰਕੇ ਹਾਕਮ ਪਾਰਟੀ ਵਾਲੇ ਤੇ ਦਿੱਲੀ ਤੋਂ ਬਹੁਤ ਹੀ ਆਉਂਦੇ ਸੀ, ਉਹ ਇਸ ਵਾਰ ਕੋਈ ਨਜ਼ਰ ਨਹੀਂ ਆ ਰਹੇ। ਸ਼ੁਰੂ ਸ਼ੁਰੂ ਵਿੱਚ ਤੇ ਜਿਵੇਂ ਸੰਦੀਪ ਪਾਠਕ ਹੋਣੀ ਇੱਥੇ ਨਜ਼ਰ ਆਏ, ਪਰ ਬਾਅਦ ਵਿੱਚ ਉਹਨਾਂ ਦੀ ਵੀ ਇੱਥੇ ਸ਼ਮੂਲੀਅਤ, ਰਾਘਵ ਚੱਢਾ ਹੋਣੀ ਵੈਸੇ ਵਿਦੇਸ਼ ਜਾ ਕੇ ਬੈਠੇ ਆ। ਸੋ ਇਹ ਸਾਰੀਆਂ ਜਿਹੜੀਆਂ ਪਰਿਸਥਿਤੀਆਂ ਹੈਗੀਆਂ, ਜੇ ਚੋਣ ਮੁਹਿੰਮ ਉਸ ਢੰਗ ਨਾਲ ਨਾ ਕਾਂਗਰਸ ਦਾ ਹੀ ਕੋਈ ਸੀਨੀਅਰ ਆਗੂ ਬਾਹਰੋਂ ਅਜੇ ਆਏ ਹੈਗੇ ਆ। ਇਹ ਜ਼ਰੂਰ ਹੈ ਕਿ ਆਪਣੇ ਤੌਰ ਤੇ ਜਿਹੜੀ ਪਾਰਟੀ ਜਾਂ ਪਾਰਟੀ ਦੇ ਸੂਬਾਈ ਆਗੂ ਹੈ ਜਾਂ ਸਥਾਨਕ ਆਗੂ ਹੈ, ਉਹ ਆਪੋ ਆਪਣੇ ਅਜੇ ਜਿਹੜੀਆਂ ਰਣਨੀਤੀਆਂ ਬਣਾਉਣ ਚ, ਆਪਣੀਆਂ ਯੋਜਨਾਵਾਂ ਬਣਾਉਣ ਚ ਲੱਗੇ ਹੋਏ, ਪਰ ਜਿਸ ਤਰ੍ਹਾਂ ਦਾ ਚੋਣਾਂ ਦਾ ਮਾਹੌਲ ਭਖ ਜਾਂਦਾ ਉਹ ਅਜੇ ਉਸ ਤਰ੍ਹਾਂ ਨਜ਼ਰ ਨਹੀਂ ਆ ਰਿਹਾ। ਇਹ ਆਉਣ ਵਾਲੇ ਦਿਨਾਂ 'ਚ ਖਾਸ ਕਰਕੇ ਜਦੋਂ ਨੋਮੀਨੇਸ਼ਨ ਸ਼ੁਰੂ ਹੋਏਗੀ, ਉਸ ਤੋਂ ਬਾਅਦ ਜਦੋਂ ਵੱਡੇ ਵੱਡੇ ਜਲੂਸਾਂ ਦੇ ਨਾਲ ਜਿਹੜੇ ਉਮੀਦਵਾਰ ਹੈ ਆਪਣੇ ਕਾਗਜ਼ ਭਰਨ ਜਾਣਗੇ, ਤਾਂ ਉਸ ਸਮੇਂ ਲੋਕਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਚੋਣਾਂ ਦਾ ਰੰਗ ਲੈ ਕੇ ਆਏਗੀ।